Jalandhar police ਵੱਲੋਂ ਇੱਕ ਥ੍ਰੈਟ ਕੇਸ ਨੂੰ ਟਰੇਸ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਅ, ਇਸ ਕੇਸ ਦੇ ਵਿੱਚ ਇੱਕ ਬਿਜ਼ਨਸਮੈਨ ਨੂੰ ਲੰਡਾ ਹਰੀਕੇ ਦੇ ਨਾਮ ਤੋਂ ਜਿਹੜੀ ਹੈ ਥ੍ਰੈਟ ਕਾਲ ਦਿੱਤੀ ਗਈ ਸੀ, ਜਿਹਦੇ 'ਚ ਦੋ ਕਰੋੜ ਰੁਪਇਆ ਦੀ ਡਿਮਾਂਡ ਕੀਤੀ ਗਈ ਸੀ। ਇਸ ਕੇਸ ਦੇ ਵਿੱਚ ਇਮੀਡੀਏਟਲੀ ਏਸੀਪੀ ਕੈਂਟ ਔਰ ਐਸਐਚਓ ਸਦਰ ਦੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਅਤੇ ਇਹਦੇ 'ਚ ਦੋ ਬੰਦੇ ਹੈ ਜਿਹੜੇ ਨੋਮੀਨੇਟ ਕੀਤੇ, ਜਿਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਮੱਖਣ ਸਿੰਘ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ।
ਗੈਂਗਸਟਰ ਲੰਡਾ ਹਰੀਕੇ ਬਣ ਕੇ ਉਦਯੋਗਪਤੀ ਤੋਂ ਦੋ ਕਰੋੜ ਰੁਪਏ ਦੀ ਫਿਰੌਤੀ ਮੰਗਣ ਵਾਲੇ ਇੱਕ ਦੋਸ਼ੀ ਨੂੰ Jalandhar ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇੱਥੇ ਇਹ ਦੱਸਾਂਗੇ ਜ਼ਰੂਰ ਕਿ ਪੁਲਿਸ ਕਮਿਸ਼ਨਰ Jalandhar ਸਵਪਨ ਸ਼ਰਮਾ ਦੀ ਅਗਵਾਈ ਹੇਠ ਉੱਚ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੂਰੇ ਮਾਮਲੇ ਦੀ ਟਰੇਸਿੰਗ ਕਰਦਿਆਂ ਇੱਕ ਦੋਸ਼ੀ ਮੱਖਣ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਦੂਸਰਾ ਵਿਅਕਤੀ ਜੋ ਕਿ ਇਸ ਪੂਰੇ ਮਾਮਲੇ ਵਿੱਚ ਨਾਮਜ਼ਦ ਹੈ ਅਮਨਜੋਤ, ਉਸ ਦੀ ਭਾਲ ਜਾਰੀ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze T V.
ਮਾਨਯੋਗ ਅ, ਕਮਿਸ਼ਨਰ ਆਫ ਪੁਲਿਸ Jalandhar ਜੀ ਦੇ ਦ- ਨਿਰਦੇਸ਼ਾਂ ਹੇਠ Jalandhar ਪੁਲਿਸ ਵੱਲੋਂ ਇੱਕ ਥ੍ਰੈਟ ਕੇਸ ਨੂੰ ਟਰੇਸ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਅ, ਇਸ ਕੇਸ ਦੇ ਵਿੱਚ ਇੱਕ ਬਿਜ਼ਨਸਮੈਨ ਨੂੰ ਲੰਡਾ ਹਰੀਕੇ ਦੇ ਨਾਮ ਤੋਂ ਜਿਹੜੀ ਹੈ ਥ੍ਰੈਟ ਕਾਲ ਦਿੱਤੀ ਗਈ ਸੀ, ਜਿਹਦੇ 'ਚ ਦੋ ਕਰੋੜ ਰੁਪਇਆ ਦੀ ਡਿਮਾਂਡ ਕੀਤੀ ਗਈ ਸੀ। ਇਸ ਕੇਸ ਦੇ ਵਿੱਚ ਇਮੀਡੀਏਟਲੀ ਏਸੀਪੀ ਕੈਂਟ ਔਰ ਐਸਐਚਓ ਸਦਰ ਦੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਅਤੇ ਇਹਦੇ 'ਚ ਦੋ ਬੰਦੇ ਹੈ ਜਿਹੜੇ ਨੋਮੀਨੇਟ ਕੀਤੇ, ਜਿਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਮੱਖਣ ਸਿੰਘ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਦੂਸਰਾ ਜਿਹੜਾ ਬੰਦਾ ਹੈਗਾ ਅਮਨਜੋਤ ਸਿੰਘ, ਜਿਹਨੇ ਇਸ ਕਾਲ ਨੂੰ ਅੰਜਾਮ ਦਿੱਤਾ ਸੀ, ਉਹ ਯੂਕੇ ਬੇਸਡ ਹੈਗਾ। ਅਸੀਂ ਅ, ਅ, ਜਿਹੜਾ ਹੈਗਾ ਫਰਦਰ ਜਿਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਜਿਹੜੇ ਵੀ ਇਹਦੇ 'ਚ ਉਹ ਪੱਖ ਸਾਹਮਣੇ ਆਏਗੇ, ਅਸੀਂ ਉਸ ਹਿਸਾਬ ਨਾਲ ਅੱਗੇ ਕੇਸ ਨੂੰ ਪ੍ਰੋਸੀਡ ਕਰਾਂਗੇ।